ਪੰਜਾਬ ਦੇ ਬਹੁਤੇ ਨੌਜਵਾਨ ਅੱਜ ਰੋਜ਼ਗਾਰ ਦੇ ਲਈ ਵਿਦੇਸ਼ਾਂ ਦੇ ਵੱਲ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਵਧੇਰੇ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੈ। gurdaspur ਦੇ ਪਿੰਡ ਸਰਫਕੋਟ ਦੇ ਇੱਕ ਉੱਨੀ ਸਾਲਾ ਨੌਜਵਾਨ ਗੁਰਬਾਜ ਸਿੰਘ ਦੀ ਰੋਮਾਨੀਆ ਦੇਸ਼ ਦੇ ਵਿੱਚ ਮੌਤ ਹੋ ਗਈ। ਨੌਜਵਾਨ ਗੁਰਬਾਜ ਸਿੰਘ ਨੌਂ ਸਾਲ ਪਹਿਲਾਂ ਰੋਜੀ ਰੋਟੀ ਕਮਾਉਣ ਦੇ ਲਈ ਰੋਮਾਨੀਆ ਦੇਸ਼ ਗਿਆ ਸੀ, ਜਿੱਥੇ ਉਸ ਦੇ ਦਿਲ ਦਾ ਦੌਰਾ ਪੈਣ ਦੇ ਕਾਰਨ ਮੌਤ ਹੋ ਗਈ। ਪੀੜਤ ਪਰਿਵਾਰ ਨੇ ਦੱਸਿਆ ਕਿ ਬਾਰਾਂ ਜੂਨ ਨੂੰ ਉਸਨੇ ਕਮਰੇ ਦੇ ਵਿੱਚ ਰਹਿੰਦੇ ਉਸਦੇ ਦੋਸਤ ਹੀਰਾ ਸਿੰਘ ਦਾ ਫੋਨ ਆਇਆ, ਜਿਸ ਨੇ ਪੁੱਤਰ ਗੁਰਬਾਜ ਸਿੰਘ ਦੀ ਮੌਤ ਦੀ ਖਬਰ ਦਿੱਤੀ ਸੀ। ਪਰਿਵਾਰਕ ਮੈਂਬਰਾਂ ਨੇ ਕੇਂਦਰ ਤੇ ਪੰਜਾਬ ਸਰਕਾਰ ਤੋਂ ਮ੍ਰਿਤਕ ਗੁਰਬਾਜ ਸਿੰਘ ਦੀ ਦੇਹ ਭਾਰਤ ਲਿਆਉਣ ਦੀ ਅਪੀਲ ਕੀਤੀ ਹੈ।
ਕੁਛ ਨੀ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਬੱਚਾ ਨੌ ਮਹੀਨੇ ਹੋ ਗਏ ਬਾਹਰ ਘੱਲੇ ਨੂੰ ਤੇ ਬਸ ਇਹੋ ਗੱਲ ਹੋਈ ਮਾੜੀ ਜਿਹੀ, ਮੰਮਾ ਮੈਨੂੰ ਕਾਹਲੀ ਜਿਹੀ ਪੈਣ ਡਈ ਆ, ਹੋਰ ਕੋਈ ਗੱਲ ਨਹੀਂ। ਮੈਂ ਕਿਹਾ ਬਸ ਚੱਲ ਕੋਈ ਗੱਲ ਨਹੀਂ, ਦਵਾਈ ਲੈ ਆ ਤੇ ਸੌਂ ਜਾ ਘੜੀ। ਤੇ ਮੁੜ ਕੇ ਮੁੰਡਿਆਂ ਦਾ ਫੋਨ ਆਇਆ ਵੀ ਆਂਟੀ ਜੀ, ਮੁੰਡਾ ਤੁਹਾਡਾ ਫੋਨ ਨਹੀਂ ਡਿਆ। ਮੁੜ ਕੇ ਫੋਨ ਲਾਇਆ ਵਾ, ਫੇਰ ਦੋਹਰੇ ਲਾਇਆ, ਦੋਹਰੇ ਤੇਰੇ ਲਾਇਆ, ਪਰ ਬੱਚਾ ਕੋਈ ਆਇਆ ਨਹੀਂ। ਮੁੜ ਕੇ ਉਹ ਕਹਿੰਦੇ ਅਸੀਂ ਖਾਣ ਲੱਗੇ, ਐਂਬੂਲੈਂਸ ਵਾਲੇ ਆਏ, ਡਾਕਟਰ ਵੀ ਆਏ ਨੇ। ਉਹਨਾਂ ਕਿਹਾ ਨਹੀਂ, ਬੱਚਾ ਪੂਰਾ ਹੋ ਗਿਆ। ਉਹਨੂੰ ਨੌ ਮਹੀਨੇ ਹੋਏ ਸੀ ਬਾਹਰ ਗਏ ਨੂੰ। ਹਜੇ ਕੁਆਰਾ ਸੀ।
ਬਸ ਉਹ ਮੁੰਡੇ ਰੂਮ ਵਾਲੇ ਦੱਸਦੇ ਵੀ ਠੀਕ ਨਹੀਂ ਸੀ ਹੈਗਾ। ਠੀਕ ਨਾ ਹੋਣ ਕਰਕੇ ਉਹਨਾਂ ਥੋੜੀ ਦਵਾਈ ਦਿੱਤੀ ਆ, ਉਹ ਖਾ ਕੇ ਤੇ ਸੁੱਤਾ ਆ। ਤੇ ਚਲੋ ਉਹ ਬੱਚੇ ਇਹ ਦੱਸਦੇ ਵੀ ਜਿੱਦਾਂ ਕੋਈ ਮਤਲਬ ਵੀ ਉਹ ਉਹ ਬੋਲਿਆ ਹੀ ਨਹੀਂ, ਹਾਈ ਨਹੀਂ ਕੀਤੀ, ਜਿੱਦਾਂ ਸਾਇਲੈਂਟ ਅਟੈਕ ਆ ਜਾਂਦਾ ਨਾ, ਇਸ ਤਰ੍ਹਾਂ ਉਸਨੂੰ ਆ ਗਿਆ, ਕਿਉਂਕਿ ਨਾਈਸ ਬੱਚਾ ਸੀਗਾ ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਬਸ ਹੁਣ ਉਹ ਅਸੀਂ ਉਹਦੀ ਬੋਡੀ ਨੂੰ ਅਪੀਲ ਕਰਦੇ ਹਾਂ ਜੀ, ਤੇ ਭਾਈ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੂੰ ਵੀ ਮਿਲੇ ਆ, ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਅਸੀਂ ਕਿ ਬੱਚੇ ਦੀ ਬੋਡੀ ਨੂੰ, ਕਿਉਂਕਿ ਪਰਿਵਾਰ ਦੀ ਮਾਲੀ ਹਾਲਤ ਵੀ ਕਮਜ਼ੋਰ ਆ, ਪੈਸੇ ਚੁੱਕ ਕੇ ਇਹਨਾਂ ਨੇ ਬਾਹਰ ਘਲਾਇਆ ਸੀ ਉਹਨੂੰ, ਤੇ ਸੋਚਿਆ ਕਿ ਚਲੋ ਵੀ ਬੰਦਾ ਵਾਧੇ ਨੂੰ ਪੈਂਦਾ, ਪਰ ਉਹ ਕੀ ਨੁਕਸਾਨ ਹੋ ਗਿਆ, ਹੁਣ ਬੱਚਾ ਚੜ੍ਹਾਈ ਕਰ ਗਿਆ। ਤੇ ਹੁਣ ਅਹ ਮਤਲਬ ਵੀ ਸਰਕਾਰ ਨੂੰ ਵੀ ਸਾਡੀ ਇਹ ਅਪੀਲ ਹੈ ਕਿ ਸਾਡਾ ਬੱਚਾ ਜਿਹੜਾ ਹੈ, ਉਹਦੀ ਜਿਹੜੀ ਬੋਡੀ ਆ, ਉਹ ਉਹ ਪਰਿਵਾਰ ਨੂੰ ਦਿੱਤੀ ਜਾਵੇ ਲਿਆ ਕੇ। ਅ, ਅਰਮੀਨੀਆ ਕੰਟਰੀ 'ਚ ਗਿਆ ਸੀਗਾ। ਅਰਮੀਨੀਆ ਕੰਟਰੀ ਦੇ ਵਿੱਚ ਜਰੇਮਾਨ ਸ਼ਹਿਰ ਦਾ ਨਾਂ ਆ, ਜਿੱਥੇ ਉਹ ਰਹਿੰਦਾ ਸੀਗਾ, ਉੱਥੇ ਉਹਦੀ Death ਹੋਈ।
ਤੇ ਤੁਹਾਡੇ
ਅਹ ਪੂਰੀ ਸਪੋਰਟ ਕੀਤੀ ਸਾਡੀ। ਉਹ ਕਹਿੰਦੇ ਆ ਵੀ ਅਸੀਂ ਆਪਣੇ ਲੈਟਰ ਪੇਡ, ਆਮ ਪਾਰਟੀ ਦੇ ਐਮਐਲਏ ਸਾਹਿਬ ਆਏ ਸੀਗੇ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਆਪਣੇ ਲੈਟਰ ਪੇਡ ਤੋਂ ਜਿਹੜੀ ਹੈਗੀ ਆ ਇਹ ਤੁਹਾਡੀ ਅਪੀਲ ਲਿਖ ਕੇ ਅਤੇ ਅਸੀਂ ਸੀਐਮ ਸਾਹਿਬ ਤੱਕ ਉਹ ਪਹੁੰਚਾ ਦਾਂਗੇ, ਅਜੇ ਪਹੁੰਚਾਵਾਂਗੇ। ਤੇ ਉਹਨਾਂ ਨੇ ਸਾਨੂੰ ਦਿਲਾਸਾ ਦਿੱਤਾ ਹੈ ਵੀ ਕੋਈ ਗੱਲ ਨਹੀਂ, ਤੁਹਾਡੇ ਬੱਚੇ ਦੀ ਡੈੱਡ ਬਾਡੀ ਅਸੀਂ ਲੈ ਕੇ ਆਵਾਂਗੇ।